ਹਾਂਜੀ, ਆਜੋ ਸਿੱਖੀਏ ਇਹ ਟ੍ਰੈਂਡਿੰਗ ਵੀਡੀਓ ਕਿਵੇਂ ਬਣਦੀ ਹੈ। ਜੇ ਤਾਂ ਤੁਹਾਡੇ ਕੋਲ ਆਡੀਓ ਹੈ ਤਾਂ ਤੁਸੀਂ ਸਿੱਧੀ ਉਹ ਯੂਜ਼ ਕਰ ਸਕਦੇ ਹੋ, ਨਹੀਂ ਸਕਰੀਨ ਰਿਕਾਰਡਿੰਗ ਕਰਕੇ ਉਸ ਵੀਡੀਓ ਨੂੰ ਆਡੀਓ ਦੇ ਵਿੱਚ ਕਨਵਰਟ ਕਰ ਸਕਦੇ ਹੋ। ਜਿਵੇਂ ਕਿ ਮੈਂ ਇੱਕ ਵੈਬਸਾਈਟ ਤੇ ਗਈ, ਉਸ ਤੋਂ ਬਾਅਦ ਇਸ ਵੀਡੀਓ ਨੂੰ ਸਿਲੈਕਟ ਕੀਤਾ ਤੇ ਉਸ ਨੂੰ ਆਡੀਓ ਦੇ ਵਿੱਚ ਕਨਵਰਟ ਕੀਤਾ। ਇਹ ਹੋਣ ਤੋਂ ਬਾਅਦ ਤੁਸੀਂ ਸਕਰੀਨਸ਼ਾਟ ਲਿਆ ਜੋ ਕਰੈਕਟਰ ਬੇਬੀ ਫੇਸ ਯੂਜ਼ ਕਰਨਾ ਚਾਹੁੰਦੇ ਹੋ, ਚੈਟ ਜੀ ਪੀ ਟੀ ਤੇ ਗਏ ਤੇ ਉਸ ਦੇ ਵਿੱਚ ਇਹ ਪ੍ਰੋਮਪਟ ਲਿਖਿਆ ਤੇ ਉਸ ਤੋਂ ਬਾਅਦ ਤੁਹਾਡੀ ਇਮੇਜ ਰੈਡੀ ਹੈ। ਉਸ ਤੋਂ ਬਾਅਦ Hedra website ਹੈ ਜੋ, ਉਸ ਦੇ ਉੱਤੇ ਜਾ ਕੇ ਆਡੀਓ ਸਿਲੈਕਟ ਕਰੋ ਜੋ ਤੁਸੀਂ ਕਨਵਰਟ ਕੀਤੀ ਸੀ ਜਾਂ ਤੁਹਾਡੇ ਕੋਲ ਜੋ ਪਹਿਲਾਂ ਤੋਂ ਹੀ ਹੈ। ਆਡੀਓ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਇਮੇਜ ਸਿਲੈਕਟ ਕਰੋ ਜੋ ਅਸੀਂ ਚੈਟ ਜੀ ਪੀ ਟੀ ਦੇ ਵਿੱਚ ਕਨਵਰਟ ਕੀਤੀ ਸੀ ਤੇ ਹੁਣ ਰੈਡੀ ਹੈ, ਇਸ ਨੂੰ ਸੈਂਡ ਕਰ ਦਿਓ। ਜੇ ਤੁਸੀਂ ਇਹਨੂੰ ਫਨੀ ਬਣਾਉਣਾ ਚਾਹੁੰਦੇ ਹੋ, ਕਨਵਰਸੇਸ਼ਨ ਫਨੀ ਹੈ ਆਡੀਓ ਦੇ ਵਿੱਚ ਤਾਂ ਟਾਕਿੰਗ ਫਨੀ ਲਿਖ ਦਿਓ, ਜੇ ਐਂਗਰੀ ਹੈ ਐਂਗਰੀ ਲਿਖ ਦਿਓ, ਜੋ ਵੀ ਇਮੋਸ਼ਨਸ ਨੇ ਤੁਸੀਂ ਚਾਹੁੰਦੇ ਹੋ ਉਹ ਇੱਥੇ ਲਿਖ ਸਕਦੇ ਹੋ। ਥੋੜ੍ਹੇ ਹੀ ਸਮੇਂ ਦੇ ਵਿੱਚ ਤੁਹਾਡੀ ਇਹ ਵੀਡੀਓ ਤਿਆਰ ਹੈ। Here you go.